ਗੀਤ ਵੀ ਫਿਲਮ ਵਰਗਾ ਗੀਤ ਹੈ ਜਿਹੜਾ ਪੇਸ਼ ਕਰਨ ਲੱਗੇ ਹਾਂ ਅਸੀਂ, ਕਿਉਂਕਿ ਇੱਕ ਜ਼ਿਮੀਂਦਾਰ ਦੇ ਤਿੰਨ ਮੁੰਡੇ ਹੁੰਦੇ ਆ। ਇਹ ਸਾਰੇ ਅਖਾੜੇ ਦਾ ਮੁੱਲ ਆ, ਚੁੱਪ ਕਰਕੇ ਵੀਰ ਬਣ ਕੇ ਆਹ ਗੀਤ ਸੁਣ ਲਓ। ਉਸ ਤੋਂ ਬਾਅਦ ਜੇ ਕੋਈ ਰੌਲੇ ਵਾਲਾ ਪਾਇਆ ਤਾਂ ਆਪਾਂ ਰੌਲੇ ਵਾਲੇ ਲਾ ਦਾਂਗੇ ਫਿਰ। ਤੇ ਕਾਰਨ ਵੀ ਇੱਕ ਜ਼ਿਮੀਂਦਾਰ ਕੋਲੇ 45-46 ਕਿੱਲੇ ਵਾਹਣ ਦੇ ਹੁੰਦੇ ਆ ਜ਼ਮੀਨ ਦੇ, ਤੇ ਉਹਦੇ ਤਿੰਨ ਮੁੰਡੇ ਹੁੰਦੇ ਆ। ਵੱਡਾ ਜਦੋਂ ਬੀਏ ਕਰਕੇ ਹਟਦਾ ਹੈ ਤੇ ਰਿਸ਼ਤੇ ਵਾਲੇ ਆਉਣੇ ਸ਼ੁਰੂ ਹੋ ਜਾਂਦੇ ਆ। ਅੱਜ ਕੱਲ੍ਹ ਜੱਟਾਂ ਦਾ ਮੁੰਡਾ ਜੇ ਬੀਏ ਸ਼ੀਏ ਕਰਨੀ ਹੋਵੇ ਟਕਾ ਕੇ, ਇੱਕ ਅੱਧੀ ਵਾਰੀ ਫੇਲ ਫੂਲ ਹੋ ਜਾਏ ਤਾਂ ਮੁੰਡਾ 20, 21, 22 ਸਾਲ ਦਾ ਵੈਸੇ ਹੀ ਹੋ ਜਾਂਦਾ ਹੈ। ਜਦੋਂ ਰਿਸ਼ਤੇ ਵਾਲੇ ਆਉਣੇ ਸ਼ੁਰੂ ਹੋਏ ਤੇ ਕਈਆਂ ਦੀ ਐਂ ਜੇ ਕਹਿਣ ਦੀ ਆਦਤ ਹੁੰਦੀ ਹੈ, ਮੈਂ ਨਹੀਂ ਕਰਾਉਂਦਾ ਹਲੇ, ਆ ਜਾ ਕਰਨ, ਮੁੜ ਜਾ ਕਰਨ। ਜਦੋਂ 32, 33 ਸਾਲ ਦਾ ਹੋ ਗਿਆ, ਕਿਸੇ ਸਿਆਣੇ ਬਜ਼ੁਰਗ ਨੇ ਕਹਿਤਾ, ਕਰਾ ਲਾ। ਉਹ ਕਹਿੰਦਾ, ਰਹਿੰਦਾ ਰਹਿੰਦਾ ਰਹਿ ਜਾਏਗਾ ਭਰਾਵਾ। ਉਹਨੇ ਕਿਹਾ, ਗੱਲ ਤਾਂ ਪੱਕੀ ਹੈ। ਜਦੋਂ ਫੇਰ ਕਦੇ ਜਦੋਂ ਉਹਦਾ ਇਰਾਦਾ ਹੋਇਆ ਕਿ ਹੁਣ ਵਿਆਹ ਕਰਵਾ ਲਈਏ, ਫੇਰ ਵੀ ਕਿਤੇ ਨਸ਼ੇ ਦੀ ਚੁੰਡੀ ਖਾਣ ਲੱਗ ਗਿਆ, ਮੋਢੇ ਸੀਲ ਕੁੱਕੜਾਂ ਨੂੰ ਐਂ ਜੇ ਕਰ ਗਿਆ। ਫਿਰ ਵੇਖ ਕੇ ਬਈ ਅਗਲਾ ਆਖ ਦਿਆ ਕਰੇ, ਇਹ ਐਡਾ ਹੋਇਆ ਫਿਰਦਾ ਬਾਈ, ਭਲਾ ਮਾਨਸ ਹੋਊ ਨਾ, ਖਾਂਦਾ ਹੋਊ ਕੁਛ, ਨਹੀਂ ਇਹਨੂੰ ਕੋਈ ਪਹਿਲਾਂ ਹੀ ਕਰ ਦਿੰਦਾ। ਹਜੇ ਵੇਖਣ ਵਾਲੇ ਰਾਏ ਜਿਹੀ ਬਣਾਇਆ ਕਰਨ ਤੇ ਇਹਨੇ ਛੋਟਾ ਆ ਜਾ ਕਰੇ ਚਾਹ ਲੈ ਕੇ। ਛੋਟਾ ਹੁਣ ਕੁਕੜੀ ਦੇ ਅੰਡੇ ਵਰਗਾ ਲੂਣਾ ਲੂਣਾ ਪਿਆ ਸੀ। ਤੇ ਵੇਖ ਕੇ ਅਗਲਾ ਆਖਦਾ ਕਰੇ, ਆਹ ਕੌਣ ਹੈ? ਇਹ ਜੀ ਇਹਦੇ ਨਾਲੋਂ ਛੋਟਾ ਹੈ। ਅੱਛਾ ਯਾਰ, ਇਹਨੂੰ ਲੈ ਲਓ, ਇਹਦੇ ਨਾਲ ਤਾਂ ਸਾਡੀ ਕੁੜੀ ਦਾ ਮੇਲ ਹੀ ਨਹੀਂ। ਉਹਨਾਂ ਦਾ ਮਨ ਬਦਲ ਜਾ ਕਰੇ ਜਿਹੜਾ 15, 20, 25 ਤੋਂ ਛੋਟਾ ਆ ਜਾ ਕਰੇ। ਐਵੇਂ ਜਿਵੇਂ ਪਹਿਲਾਂ ਸਿਆਣੀਆਂ ਬੁੜੀਆਂ ਕੋਈ ਕੁੜੀ ਕਤਰੀ ਪਹਿਲੀ ਵਾਰੀ ਵਿਖਾਉਂਦੀਆਂ ਨਾ, ਪਹਿਲੀ ਵਾਰੀ ਵਿਖਾਉਂਦੀਆਂ, ਤੇ ਉਹਦੇ ਨਾਲੋਂ ਸੋਹਣੀ ਕੁੜੀ ਕੋਈ ਨਾਲ ਚਾਚੇ ਦੀ, ਤਾਏ ਦੀ, ਮਾਸੇ ਦੀ, ਮਾਸੀ ਦੀ ਨੇ ਘਰਾਂ ਚੋਂ ਨਾਲ ਨਹੀਂ ਲੈ ਕੇ ਜਾਂਦੀਆਂ ਸੀ, ਵੀ ਅਗਲੇ ਦੀ ਨਿਗਾਹ ਪਾਟ ਜਾਂਦੀ ਹੈ। ਉਹ ਤੋਂ ਥੱਲੇ ਵਾਲਾ ਡੀ ਗ੍ਰੇਡ ਮਾਲ। ਤੇ ਸਿਆਣੀ ਗੱਲ ਆ, ਮੈਂ ਵੀ ਆਪਦੇ ਨਾਲੋਂ ਬਾਹਲੇ ਸੋਹਣੇ ਨਹੀਂ ਰੱਖਦਾ, ਕਾਲੇ ਪੀਲੇ ਜਿਹੇ ਰੱਖਦਾ। ਤੇ ਕਰਦੇ ਕਰਾਉਂਦੇ ਉਹਨਾਂ ਨੇ ਛੋਟਾ ਵਿਆਹ ਲਿਆ। ਜਦੋਂ ਛੋਟਾ ਵਿਆਹ ਲਿਆ ਤੇ ਫੇਰ ਰਿਸ਼ਤੇ ਵਾਲੇ ਆਇਆ ਕਰਨ ਬਾਈ, ਫੇਰ ਵੇਖ ਕੇ ਇੱਕ ਦੋ ਬੁੜੇ ਤਾਂ ਜ਼ਰੂਰ ਬਜ਼ੁਰਗ ਨਾਲ ਲਿਆਉਂਦਾ ਅਗਲਾ, ਇਹ ਕੰਮ ਹੀ ਇਹੋ ਜਿਹਾ ਹੁੰਦਾ। ਕੋਈ ਵਿੱਚੋਂ ਬਜ਼ੁਰਗ ਪੁੱਛ ਲਿਆ ਕਰੇ ਵੀ ਆਹ ਕੁੜੀ ਕੌਣ ਹੈ ਜੀ? ਛੋਟੇ ਮੁੰਡੇ ਦੀ ਬਹੂ ਚਾਹ ਪਾਣੀ ਬਣਾਉਂਦੀ ਫਿਰਿਆ ਕਰੇ। ਇਹ ਜੀ ਛੋਟੇ ਮੁੰਡੇ ਦੀ ਬਹੂ ਹੈ। ਅੱਛਾ, ਅੱਛਾ, ਜਦੋਂ ਲੰਮਾ ਹੋ ਜਾਏ ਉਹ ਗੜਬੜ ਹੁੰਦੀ ਹੈ। ਕੂਹਣੀ ਮਾਰ ਕੇ ਬਾਹਰ ਲਾਇਆ ਕਰੇ ਨਹਾਉਣ ਵਾਲੇ ਕੋਲ, ਵੇਖੀਂ ਫਸ ਜਿਓ, ਪਹਿਲਾਂ ਇਹਨੂੰ ਛੱਡ ਕੇ ਕਰਿਆ ਅਗਲੇ ਨੇ, ਇਹ ਭਲਾ ਮਾਨਸ ਨਹੀਂ, ਕੁਛ ਖਾਂਦਾ ਹੋਊ। ਬਈ ਕਰਦੇ ਕਰਾਉਂਦੇ ਉਹਨਾਂ ਨੇ ਦੋਵੇਂ ਮੁੰਡੇ ਉਦੋਂ ਛੋਟੇ ਵਿਆਹ ਲਏ ਜਦੋਂ, ਫਿਰ ਕੋਈ ਪਿੰਡ ਚੋਂ ਪੁੱਛਿਆ ਕਰੇ ਵੀ ਫਲਾਣੇ ਦਾ ਮੁੰਡਾ, ਅਗਲਾ ਮਿੱਠੀ ਦੀ ਭਾਨੀ ਮਾਰਦਾ ਕਰੇ, ਕਹਿੰਦੇ ਆ ਯਾਰ ਬਾਈ ਕੁਛ ਖਾਂਦਾ ਖੁੰਦਾ ਹੈ, ਆਪਾਂ ਤਾਂ ਵਿਚਾਰਾ ਵੇਖਿਆ ਨਹੀਂ। ਤੇ ਰਹਿੰਦਾ ਰਹਿੰਦਾ ਰਹਿ ਗਿਆ ਬਾਈ, ਬਣ ਗਿਆ ਛੜਾ ਜੇਠ। ਐ ਬਣਦੇ ਆ ਬਾਈ, ਹੋਰ ਕੋਈ ਘਰਾਣਾ ਨਹੀਂ ਜਾਂਦੇ। ਵੇਲੇ ਦਾ ਕੰਮ ਕਵੇਲੇ ਦੀਆਂ ਟੱਕਰਾਂ। ਤੇ ਇਹਨੇ ਛੋਟੀ ਭਰਜਾਈ ਸੇਵਾ ਬਹੁਤ ਕਰਿਆ ਕਰੇ, ਛੋਟੇ ਤੋਂ ਵੱਡੀ। ਛੋਟੀ ਉੱਥੋਂ ਆਈ, ਉਹਨੇ ਆਖਿਆ, ਇਹ ਤਾਂ ਜੇਠ ਦੀ ਸੇਵਾ ਹੀ ਬਹੁਤ ਕਰਦੀ ਹੈ, ਚਾਰ ਦਿਨਾਂ ਨੂੰ ਅੱਡ ਹੋਣਾ ਪੈ ਗਿਆ, ਦੋ ਹਿੱਸੇ ਇਕੱਠੇ ਲੈ ਕੇ ਬਹਿ ਜੂਗੀ ਤਾਂ।
ਫਿਰ ਬਈ ਪਹਿਲਾਂ ਜਠਾਣ ਵੱਡੀ ਰੱਖਦੀ ਹੁੰਦੀ ਸੀ ਡੋਲੂ 'ਚ ਪਾ ਕੇ ਕਾੜ ਕੇ 1.5 ਕਿਲੋ ਪੱਕਾ ਦੁੱਧ ਸਰਾਣੇ, ਤੇ ਫਿਰ ਉਹਦੀ ਛੋਟੀ ਜੱਗ 'ਚ ਪਾ ਕੇ ਰੱਖਣ ਲੱਗ ਗਈ। ਹੁਣ ਰੱਜਿਆ ਸ਼ਰਾਬ ਦਾ ਬਾਹਰੋਂ ਆਇਆ ਕਰੇ 10 ਕੁ ਵਜੇ ਤਾਂ ਜੱਗ ਵਾਲਾ ਪੀ ਲਿਆ ਕਰੇ ਬਾਈ। ਫਿਰ 2 ਕੁ ਵਜੇ ਸ਼ਰਾਬੀ ਨੂੰ ਜਾਗ ਜੀ ਆਉਂਦੀ ਹੈ, ਤੁਹਾਨੂੰ ਪਤਾ ਹੀ ਹੈ। ਫਿਰ ਭਾਈ ਡੋਲੂ ਵਾਲੇ ਨੂੰ ਦੇ ਦਿਆ ਕਰੇ ਧਨੇਸਰੀ, ਪੀ ਪੀ ਕੇ ਤੇ ਭੁੱਚ ਵਰਗਾ ਹੋ ਗਿਆ, ਅੱਖਾਂ 6 ਮਹੀਨੇ ਚੰਦਰ ਨੂੰ ਵੜ ਗਈਆਂ। ਤੇ ਜਦੋਂ ਘਰੇ ਸੇਵਾ ਹੋਣ ਲੱਗ ਗਈ, ਫਿਰ ਭਾਈ ਦੂਜੀ ਸੇਵਾ ਵੀ ਭਾਲਣ ਲੱਗ ਗਿਆ। ਹੋਇਆ ਕੀ, ਦਰਾਣੀ ਜਠਾਣੀ ਆਪ ਚ ਵੀ ਉਹਨੇ ਲੜ ਪੈਂਦੀਆਂ ਵੀ ਜੇਠ ਨੂੰ ਤੂੰ ਵਿਗਾੜਿਆ, ਉਹ ਕਹਿੰਦੀ ਜੇਠ ਨੂੰ ਤੂੰ ਵਿਗਾੜਿਆ, ਜਾਂ ਗੌਰ ਨਾਲ ਸੁਣੋ ਜੇਠ ਕਿਹਨੇ ਵਿਗਾੜਿਆ।
ਕੰਮ ਨੂੰ ਤਾਂ ਇਹ ਹੱਥ ਨਹੀਂ ਲਾਉਂਦਾ, ਨਿੱਤ ਇਹ ਦਾਰੂ ਪੀ ਕੇ ਆਉਂਦਾ। ਕੰਮ ਨੂੰ ਤਾਂ ਇਹ ਹੱਥ ਨਹੀਂ ਲਾਉਂਦਾ, ਨਿੱਤ ਇਹ ਦਾਰੂ ਪੀ ਕੇ ਆਉਂਦਾ। ਚੋਪੜ ਚੋਪੜ ਦੇਵੇਂ ਰੋਟੀਆਂ, ਚੋਪੜ ਚੋਪੜ ਦੇਵੇਂ ਰੋਟੀਆਂ, ਤੈਨੂੰ ਵੀ ਨੀ ਸੌ। ਨੀ ਜਠਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ। ਨੀ ਜਠਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ।
ਭੱਲਾ ਨੀ ਤੂੰ ਇਹ ਕਿਉਂ ਕਰਦੀ, ਚੋਰੀਓਂ ਦੁੱਧ ਗੜਵਾ ਧਰਦੀ। ਭੱਲਾ ਨੀ ਤੂੰ ਇਹ ਕਿਉਂ ਕਰਦੀ, ਚੋਰੀਓਂ ਦੁੱਧ ਗੜਵਾ ਧਰਦੀ। ਰੋਟੀ ਟੁੱਕਾ ਦੇਣਾ ਹੀ ਪੈਂਦਾ, ਰੋਟੀ ਟੁੱਕਾ ਦੇਣਾ ਹੀ ਪੈਂਦਾ ਜੱਗ ਦਾ ਮਾਰੇ ਨੂੰ। ਨੀ ਦਰਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ। ਨੀ ਦਰਾਣੀਏ, ਜੇਠ ਨੂੰ ਵਿਗਾੜ ਦਿੱਤਾ ਤੂੰ।
ਨੀ ਮੇਰੇ ਸਿਰ ਤੇ ਐਸ਼ ਉਡਾਓ, ਦੋਵੇਂ ਜਣੀਆਂ ਦੱਬ ਕੇ ਖਾਓ। ਨੀ ਮੇਰੇ ਸਿਰ ਤੇ ਐਸ਼ ਉਡਾਓ, ਦੋਵੇਂ ਜਣੀਆਂ ਦੱਬ ਕੇ ਖਾਓ। ਅੱਧੀ ਅੱਧੀ, ਅੱਧੀ ਅੱਧੀ ਵੰਡ ਦੂੰ ਪੈਲੀ, ਅੱਧੀ ਅੱਧੀ ਵੰਡ ਦੂੰ ਪੈਲੀ, ਕਿਉਂ ਕਰਦੀ ਐ ਟੈਂ ਟੈਂ, ਨੀ ਕਿਉਂ ਕਰਦੀ ਐ ਟੈਂ ਟੈਂ? ਨੀ ਮੇਰੀਓ ਭਾਬੀਓ, ਸਾਂਝਾ ਬਿੱਲਾ ਮੈਂ, ਮੇਰੀਓ ਭਾਬੀਓ, ਸਾਂਝਾ ਬਿੱਲਾ ਮੈਂ।
ਮੈਂ ਤਾਂ ਤੇਰੇ ਮਗਰੋਂ ਆਈ, ਜੇਠ ਵਿਗਾੜਿਆ ਤੇਰਾ। ਮੈਂ ਤਾਂ ਤੇਰੇ ਮਗਰੋਂ ਆਈ, ਜੇਠ ਵਿਗਾੜਿਆ ਤੇਰਾ। ਅੱਕ ਹਾਰ ਕੇ ਪੈ ਗਿਆ ਚੱਪਣਾ, ਕੀਤਾ ਸਬਰ ਬਥੇਰਾ। ਅੱਕ ਹਾਰ ਕੇ ਪੈ ਗਿਆ ਚੱਪਣਾ, ਕੀਤਾ ਸਬਰ ਬਥੇਰਾ। ਰੱਖਦੀ ਸੈੱਲ ਛਕਾ ਕੇ ਇਹਨੂੰ, ਰੱਖਦੀ ਸੈੱਲ ਛਕਾ ਕੇ ਜਿਵੇਂ ਕਪਾਸੀ ਨੂੰ। ਨੀ ਜਠਾਣੀਏ ਜੇਠ ਨੂੰ ਵਿਗਾੜ ਦਿੱਤਾ ਤੂੰ, ਨੀ ਜਠਾਣੀਏ ਜੇਠ ਨੂੰ ਵਿਗਾੜ ਦਿੱਤਾ ਤੂੰ।
ਸੱਸ ਮੇਰੀ ਦਾ ਜਾਇਆ ਨੀ ਮੈਂ ਕਿਵੇਂ ਤੋੜ ਕੇ ਸੁੱਟਦੀ, ਜੇ ਚੌਰਾਂ ਨਾ ਠਰਕੀ ਹੁੰਦਾ ਤੂੰ ਫਿਰ ਫਿਰਦੀ ਪਿੱਟਦੀ। ਜੇ ਚੌਰਾਂ ਨਾ ਠਰਕੀ ਹੁੰਦਾ ਤੂੰ ਫਿਰ ਫਿਰਦੀ ਪਿੱਟਦੀ। ਜੇ ਮੇਰੇ ਇਹ ਪਿੱਛੇ ਲੱਗਦਾ, ਜੇ ਮੇਰੇ ਇਹ ਪਿੱਛੇ ਲੱਗਦਾ, ਤੈਨੂੰ ਨੀ ਦਿੰਦਾ ਜੂ, ਨੀ ਤੈਨੂੰ ਨੀ ਦਿੰਦਾ ਜੂ। ਨੀ ਦਰਾਣੀਏ ਜੇਠ ਨੂੰ ਵਿਗਾੜ ਦਿੱਤਾ ਤੂੰ, ਨੀ ਦਰਾਣੀਏ ਜੇਠ ਨੂੰ ਵਿਗਾੜ ਦਿੱਤਾ ਤੂੰ।
ਦੱਬ ਕੇ ਸੇਵਾ ਕਰ ਲੋ, ਮੌਕਾ ਫੇਰ ਨਹੀਂ। ਦੱਬ ਕੇ ਸੇਵਾ ਕਰ ਲੋ, ਮੌਕਾ ਫੇਰ ਨਹੀਂ ਹੱਥ ਆਉਣਾ। ਦੱਬ ਕੇ ਸੇਵਾ ਕਰ ਲੋ, ਮੌਕਾ ਫੇਰ ਨਹੀਂ ਹੱਥ ਆਉਣਾ। ਫੁੱਲੋ ਮਿੱਠੀ ਦਾ ਰੁੱਸਿਆ ਰਾਜਾ ਮੁਸ਼ਕਲ ਪਊ ਮਨਾਉਣਾ। ਫੁੱਲੋ ਮਿੱਠੀ ਦਾ ਰੁੱਸਿਆ ਰਾਜਾ ਮੁਸ਼ਕਲ ਪਊ ਮਨਾਉਣਾ। ਫੇਰ ਨਾ ਮੈਨੂੰ ਆਖ ਭਾਈ ਜੀ, ਫੇਰ ਨਾ ਮੈਨੂੰ ਆਖ ਭਾਈ ਜੀ, ਆਹ ਕੀ ਕਰ ਲਿਆ ਤੈਂ?
ਕੀ ਕਰੇਗਾ?
ਯੂਪੀ ਚੋਂ ਨੀ ਮੇਰੀਓ ਭਾਬੀਓ ਸਾਂਝਾ ਬਿੱਲਾ।
ਨੀ ਜਠਾਣੀਏ ਜੇਠ ਨੂੰ ਵਿਗਾੜ ਦਿੱਤਾ ਤੂੰ,
ਨੀ ਦਰਾਣੀਏ ਜੇਠ ਨੂੰ ਵਿਗਾੜ ਦਿੱਤਾ।
ਨੀ ਜਠਾਣੀਏ ਜੇਠ ਨੂੰ ਵਿਗਾੜ ਦਿੱਤਾ ਤੂੰ।
ਨੀ ਮੇਰੀਓ ਭਾਬੀਓ, ਅਰੇ ਬਾਬਾ, ਜੇਠ ਪਹਿਲਾਂ ਹੀ ਵਿਗੜਿਆ ਸੀ।